ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਨੇ ਪੀਐਨਪੀ ਐਕਸਪ੍ਰੈਸ ਐਂਟਰੀ ਡਰਾ ਵਿੱਚ ਉਮੀਦਵਾਰਾਂ ਨੂੰ ਸੱਦਾ ਦਿੱਤਾ ਹੈ। ਇਮੀਗ੍ਰੇਸ਼ਨ ਸ਼ਰਨਾਰਥੀ ਸਿਟੀਜ਼ਨਸ਼ਿਪ ਕੈਨੇਡਾ ਆਈਆਰਸੀਸੀ ਨੇ ਸਭ ਤੋਂ ਤਾਜ਼ਾ ਐਕਸਪ੍ਰੈਸ ਐਂਟਰੀ ਡਰਾ ਵਿੱਚ ਅਪਲਾਈ ਕਰਨ ਲਈ ਸੱਦੇ ਜਾਰੀ ਕਰ ਦਿੱਤੇ ਨੇ। ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ programme PNP online draw ਵਿੱਚ ਸੱਤ ਸੌ ਤੇਤੀ ਆਈਟੀਏ ਜਾਰੀ ਕਰ ਦਿੱਤੇ ਨੇ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ ਵਿਆਪਕ ranking system C R S score ਅੱਠ ਸੌ ਬਾਰਾਂ ਦੀ ਲੋੜ ਹੁੰਦੀ ਹੈ। ਸਭ ਤੋਂ ਤਾਜ਼ਾ ਜੋ ਐਂਟਰੀ ਡਰਾ ਤੇਈ ਅਕਤੂਬਰ ਨੂੰ ਹੋਇਆ ਸੀ ਅਤੇ ਵਿਆਪਕ ਕਿੱਤਿਆਂ ਵਿੱਚ ਸ਼੍ਰੇਣੀ ਆਧਾਰਿਤ ਚੋਣ ਡਰਾ ਵਿੱਚ ਅਠਾਰਾਂ ਸੌ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ। ਪਿਛਲੇ ਜੁਲਾਈ ਤੋਂ ਬਾਅਦ ਇਹ ਪਹਿਲਾ ਗੈਰ ਫ੍ਰੈਂਚ ਬੋਲਣ ਵਾਲਾ ਸ਼੍ਰੇਣੀ ਆਧਾਰਿਤ ਡਰਾ ਸੀ ਤੇ ਅੱਜ ਦਾ ਡਰਾ ਨਵੰਬਰ ਦਾ ਪਹਿਲਾ ਡਰਾ ਹੈ ਤੇ ਦੋ ਹਜ਼ਾਰ ਪੱਚੀ ਲਈ ਕੈਨੇਡਾ ਦਾ ਇਮੀਗ੍ਰੇਸ਼ਨ ਪੱਧਰੀ ਯੋਜਨਾ ਜਾਰੀ ਹੋਣ ਤੋਂ ਬਾਅਦ ਯੋਜਨਾ ਦੇ ਤਹਿਤ ਆਈਆਰਸੀਸੀ ਦਾ ਟੀਚਾ ਅਗਲੇ ਸਾਲ ਇੱਕ ਲੱਖ ਚੌਵੀ ਹਜ਼ਾਰ ਛੇ ਸੌ ਸੱਠ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਦਾ ਸਵਾਗਤ ਕਰਨਾ ਹੈ। ਜਿਨ੍ਹਾਂ ਲੋਕਾਂ ਨੇ ਅੱਜ ਆਈਟੀਏ ਪ੍ਰਾਪਤ ਕੀਤਾ, ਉਹਨਾਂ ਨੂੰ ਅਗਲੇ ਸਾਲ ਦੇ ਟੀਚਿਆਂ ਵਿੱਚ ਵਿਚਾਰਿਆ ਜਾਵੇਗਾ ਜਾਂ ਤਾਂ ਐਕਸਪ੍ਰੈਸ ਐਂਟਰੀ ਉਮੀਦਵਾਰ ਲਈ ਨਵੇਂ ਪੇਸ਼ ਕੀਤੇ ਗਏ ਇਨ ਡਿਮਾਂਡ ਫੋਕਸ ਟੀਚਿਆਂ ਦੁਆਰਾ ਜਾਂ ਫਿਰ ਫੈਡਰਲ ਆਰਥਿਕ ਤਰਜੀਹਾਂ ਸ਼੍ਰੇਣੀ ਦੁਆਰਾ। ਬਿਆਸੀ ਹਜ਼ਾਰ ਨੌ ਸੌ ਅੱਸੀ ਸਥਾਈ ਨਿਵਾਸੀ ਦਾਖਲਿਆਂ ਦੇ ਇਨ ਕੈਨੇਡਾ ਫੋਕਸ ਟੀਚੇ ਨੂੰ ਕੈਨੇਡਾ ਵਿੱਚ ਪਹਿਲਾਂ ਹੀ ਰਹਿ ਰਹੇ ਅਸਥਾਈ ਨਿਵਾਸੀਆਂ ਲਈ ਸਭ ਤੋਂ ਵੱਧ ਪ੍ਰਭਾਵਿਤ ਕਰੇਗਾ। ਇਹ ਦੋ ਹਜ਼ਾਰ ਪੱਚੀ ਵਿੱਚ ਕੈਨੇਡਾ ਦੇ ਸਮੁੱਚੇ ਆਰਥਿਕ ਇਮੀਗ੍ਰੇਸ਼ਨ ਦਾਖਲਿਆਂ ਦਾ ਲਗਭਗ ਚਾਲੀ ਪਰਸੈਂਟ ਹੈ। ਇਹਨਾਂ ਵਿੱਚ ਬਹੁਤ ਸਾਰੇ ਉਮੀਦਵਾਰ Canada experience class C E C provincial ਨਾਮਜ਼ਦ ਪ੍ਰੋਗਰਾਮ ਪੀ ਐਨ ਪੀ ਵਿੱਚ ਐਕਸਪ੍ਰੈਸ ਐਂਟਰੀ ਉਮੀਦਵਾਰ ਹੋਣਗੇ। ਇਕਤਾਲੀ ਹਜ਼ਾਰ ਸੱਤ ਸੌ ਸਤਾਈ ਨਿਵਾਸੀ ਦਾਖਲਿਆਂ ਦਾ ਫੈਡਰਲ ਆਰਥਿਕ ਤਰਜੀਹਾਂ ਦੇ ਟੀਚੇ ਅਤੇ ਸਾਰੇ ਐਕਸਪ੍ਰੈਸ ਐਂਟਰੀ ਪ੍ਰਬੰਧਨ ਪ੍ਰੋਗਰਾਮਾਂ ਦਾ ਉਮੀਦਵਾਰ ਨੂੰ ਚੁਣੇਗਾ। ਉਹ ਇਹ ਕਿ ਉਮੀਦਵਾਰ ਨੇ ਜੋ ਆਈਆਰਸੀਸੀ ਦੁਆਰਾ ਸਿਹਤ ਸੰਭਾਲ ਵਪਾਰਕ ਕਿੱਤਿਆਂ ਵਿੱਚ ਜ਼ਰੂਰੀ ਅੰਤਰਾਂ ਵਿੱਚ ਭਰਨ ਲਈ ਸਭ ਤੋਂ ਵਧੀਆ ਉਮੀਦਵਾਰ ਮੰਨਿਆ ਜਾਂਦਾ ਹੈ, ਜਾਂ ਫਿਰ ਕਿਊਬਕ ਤੋਂ ਬਾਹਰ ਤੋਂ ਨਵੇਂ ਆਏ ਲੋਕਾਂ ਲਈ ਫ੍ਰੈਂਚ ਭਾਸ਼ਾ ਦੀ ਮੁਹਾਰਤ ਅਤੇ ਆਪਣੇ ਜਨਸੰਖਿਆ ਦੇ ਟੀਚੇ ਨੂੰ ਪੂਰਾ ਕਰਨ ਵਿੱਚ ਵਿਭਾਗ ਮਦਦ ਕਰ ਸਕਦਾ ਹੈ। ਐਕਸਪ੍ਰੈਸ ਐਂਟਰੀ ਹੈ ਕੀ? ਐਕਸਪ੍ਰੈਸ ਐਂਟਰੀ ਇੱਕ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ ਹੈ ਜੋ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਲੋਕਾਂ ਲਈ ਤਿੰਨ ਪ੍ਰਮੁੱਖ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੀ ਨਿਗਰਾਨੀ ਕਰਦਾ: Canadian Experience Class, Canadian Federal Skilled Worker Program ਤੇ ਫੈਡਰਲ ਸਕਿਲਡ ਟ੍ਰੇਡਸ ਪ੍ਰੋਗਰਾਮ। ਇਹਨਾਂ ਪ੍ਰੋਗਰਾਮਾਂ ਵਿੱਚ ਉਮੀਦਵਾਰ ਮੁਲਾਂਕਣ, ਵਿਆਪਕ ranking system C R S score ਦੀ ਵਰਤੋਂ ਕੀਤੀ ਜਾਂਦੀ ਹੈ ਤੇ ਸੀ ਆਰ ਐਸ ਉਮੀਦਵਾਰਾਂ ਨੂੰ ਉਹਨਾਂ ਦੀ ਮਨੁੱਖੀ ਪੂੰਜੀ ਵਿਸ਼ੇਸ਼ਤਾ ਜਿਵੇਂ ਕਿ ਉਮਰ, ਕਿੱਤੇ, ਭਾਸ਼ਾ ਦੀ ਯੋਗਤਾ, ਸਿੱਖਿਆ, ਕੰਮ ਦੇ ਤਜਰਬੇ ਦੇ ਆਧਾਰ ਤੇ ਬਿੰਦੂ ਮੁੱਲ ਸਕੋਰ ਨਿਰਧਾਰਤ ਕਰਦੀ ਹੈ। ਉਹਨਾਂ ਨੂੰ ਕੈਨੇਡਾ ਵਿੱਚ ਭੈਣ ਭਰਾ ਹੋਣਾ, ਜੀਵਨ ਸਾਥੀ, ਸਾਥੀ ਨਾਲ ਆਵਾਸ ਕਰਨਾ, ਕੈਨੇਡਾ ਵਿੱਚ ਵਿਦੇਸ਼ਾਂ ਦੇ ਅੰਦਰ ਸਿੱਖਿਆ ਜਾਂ ਕੰਮ ਦੇ ਤਜਰਬੇ ਦੇ ਅੰਕ ਵੀ ਮਿਲਦੇ ਨੇ।
Entry express entry ਉਮੀਦਵਾਰ ਜੋ ਕਿ ਵਿਸਤ੍ਰਿਤ ਪੀਐਨਪੀ ਸਟਰੀਮ ਦੁਆਰਾ ਅਪਲਾਈ ਕਰਦੇ ਨੇ, ਉਹਨਾਂ ਦੇ ਸਕੋਰ ਲਈ ਇੱਕ ਵਾਧੂ ਛੇ ਸੌ ਪੁਆਇੰਟ ਪ੍ਰਾਪਤ ਕਰਦਾ ਹੈ, ਅਸਲ ਵਿੱਚ ਗਰੰਟੀ ਦਿੰਦੇ ਹੋਏ ਕਿ ਉਹ ਇੱਕ ਆਈਟੀਏ ਪ੍ਰਾਪਤ ਕਰਦਾ। ਇਕੱਠੇ ਜਾਣ ਤੇ ਇਹ ਬਿੰਦੂ ਮੁੱਲ ਸਮੁੱਚੇ ਸੀਆਰਐਸ ਸਕੋਰ ਨੂੰ ਜੋੜਦੇ ਨੇ ਅਤੇ ਸਮੁੱਚੇ ਉੱਚ ਸਕੋਰ ਵਾਲੇ ਆਗਮੀ ਐਕਸਪ੍ਰੈਸ ਐਂਟਰੀ ਡਰਾ, ਬਸ਼ਰਤੇ ਕਿ ਡਰਾ ਕਿਸਮ ਸ਼੍ਰੇਣੀ ਦੇ ਅਧੀਨ ਹੋਣੇ ਚਾਹੀਦੇ ਨੇ, ਵਿੱਚ ਅਰਜ਼ੀ ਦੇਣ ਲਈ ਸੱਦਾ ਪ੍ਰਾਪਤ ਕਰਨ ਲਈ ਸਭ ਤੋਂ ਵੱਧ ਸੰਭਾਵਨਾ ਹੁੰਦੀ ਹੈ। ਦੋ ਹਜ਼ਾਰ ਚੌਵੀ ਵਿੱਚ ਐਕਸਪ੍ਰੈਸ ਐਂਟਰੀ ਡਰਾ ਦੇ ਨਤੀਜਿਆਂ ਦਾ ਸੰਖੇਪ। ਬਾਰਾਂ ਨਵੰਬਰ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਸੱਤ ਸੌ ਤੇਤੀ ਸੱਦੇ ਭੇਜੇ ਗਏ, ਅੱਠ ਸੌ ਬਾਰਾਂ ਦੇ ਸਕੋਰ। ਅਕਤੂਬਰ ਤੇਈ ਨੂੰ ਵਪਾਰਕ ਕਿੱਤਿਆਂ ਵਿੱਚ ਅਠਾਰਾਂ ਸੌ ਸੱਦੇ ਤੇ ਚਾਰ ਸੌ ਤੇਤੀ ਦਾ ਸਕੋਰ ਤੇ ਉੱਥੇ ਹੀ ਬਾਈ ਅਕਤੂਬਰ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਚਾਰ ਸੌ ਆਈਟੀਏ ਤੇ ਪੰਜ ਸੌ ਉਨਤਾਲੀ ਦਾ ਸਕੋਰ। ਅਕਤੂਬਰ ਇੱਕੀ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਛੇ ਸੌ ਅੜਤਾਲੀ ਸੱਦੇ ਤੇ ਸੱਤ ਸੌ ਇਕਾਨਵੇਂ ਦਾ ਸਕੋਰ। ਅਕਤੂਬਰ ਦਸ 'ਚ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਇੱਕ ਹਜ਼ਾਰ ਲੋਕਾਂ ਨੂੰ ਸੱਦਾ ਤੇ ਚਾਰ ਸੌ ਚੁਤਾਲੀ ਦਾ ਸਕੋਰ। ਨੌ ਅਕਤੂਬਰ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਪੰਜ ਸੌ ਸੱਦੇ ਤੇ ਪੰਜ ਸੌ ਉਨਤਾਲੀ ਦਾ ਸਕੋਰ। ਸੱਤ ਅਕਤੂਬਰ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਇੱਕ ਹਜ਼ਾਰ ਛੇ ਸੌ ਤੇਰਾਂ ਸੱਦੇ ਤੇ ਸੱਤ ਸੌ ਤਰਤਾਲੀ ਦਾ ਸਕੋਰ। ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਚਾਰ ਹਜ਼ਾਰ ਲੋਕਾਂ ਨੂੰ ਸੱਦਾ ਸਤੰਬਰ ਉੱਨੀ ਨੂੰ ਤੇ ਪੰਜ ਸੌ ਨੌ ਦਾ ਸਕੋਰ। ਤੇਰਾਂ ਸਤੰਬਰ ਨੂੰ ਫ੍ਰੈਂਚ ਭਾਸ਼ਾ ਲਈ ਮੁਹਾਰਤ ਵਾਲੇ ਇੱਕ ਹਜ਼ਾਰ ਲੋਕਾਂ ਨੂੰ ਸੱਦਾ ਤੇ ਚਾਰ ਸੌ ਛਿਆਲੀ ਦਾ ਸਕੋਰ। ਸਤੰਬਰ ਨੌ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ 'ਚ ਨੌ ਸੌ ਗਿਆਰਾਂ ਲੋਕਾਂ ਨੂੰ ਸੱਦਾ ਤੇ ਸੱਤ ਸੌ ਬੱਤੀ ਦਾ ਸਕੋਰ। ਸਤਾਈ ਅਗਸਤ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਤਿੰਨ ਹਜ਼ਾਰ ਤਿੰਨ ਸੌ ਲੋਕਾਂ ਨੂੰ ਸੱਦਾ ਤੇ ਪੰਜ ਸੌ ਸੱਤ ਦਾ ਸਕੋਰ। ਸੂਬੇ ਨਾਮਜ਼ਦ ਪ੍ਰੋਗਰਾਮ ਛੱਬੀ ਅਗਸਤ ਨੂੰ ਇੱਕ ਹਜ਼ਾਰ ਇੱਕ ਸੌ ਇੱਕੀ ਲੋਕਾਂ ਨੂੰ ਸੱਦਾ ਤੇ ਨੌ ਛੇ ਸੌ ਚੁਰਾਨਵੇਂ ਦਾ ਸਕੋਰ। ਪੰਦਰਾਂ ਅਗਸਤ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਦੋ ਸੌ ਲੋਕਾਂ ਨੂੰ ਦੋ ਹਜ਼ਾਰ ਲੋਕਾਂ ਨੂੰ ਸੱਦਾ ਤੇ ਤਿੰਨ ਸੌ ਚੁਰਾਨਵੇਂ ਦਾ ਸਕੋਰ। ਇਸੇ ਤਰ੍ਹਾਂ ਇੱਕ ਲੰਬੀ ਲਿਸਟ ਇਸ ਵਿੱਚ ਸ਼ਾਮਲ ਕੀਤੀ ਗਈ ਹੈ।